ਪੁਲਿਸ ਪ੍ਰਸ਼ਾਸਨ ਜਿਹੜਾ ਕਹਿੰਦਾ ਸੰਵਿਧਾਨ ਦੀ ਸਹੁੰ ਖਾਂਦਾ, ਸੰਵਿਧਾਨ ਦੀ ਸਹੁੰ ਖਾਂਦਾ, ਤੇ ਅੱਜ ਆਹ ਧੱਕੇਸ਼ਾਹੀ ਦੇਖੋ, ਲਾਈਵ ਚੱਲ ਰਹੀ ਇੱਧਰ। ਆਹ ਦੇਖੋ ਪੁਲਿਸ ਪ੍ਰਸ਼ਾਸਨ ਦੀ ਧੱਕੇਸ਼ਾਹੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬੰਦ ਤਾਂ ਕਰ ਦੋ, ਮੈਕ ਤਾਂ ਬੰਦ ਕਰ ਦੇ, ਮੈਕ ਤਾਂ। ਉਹ ਕੋਈ ਗੱਲ ਨਹੀਂ, ਬਾਹਰ ਹੀ ਖੜਾ, ਬਾਹਰ ਹੀ ਖੜਾ, ਉਹ ਬਾਹਰ ਹੀ ਖੜਾ।
ਮੈਂ ਕਰਦਾ, ਆ ਜਾ ਭਰਾ ਮੇਰੇ, ਆ ਜਾ।
ਇੱਕ ਮਿੰਟ, ਇੱਕ ਮਿੰਟ, ਆ ਗਿਆ, ਆ ਗਿਆ। ਮਜਬੂਰੀ ਨਹੀਂ ਯਾਰ, ਸਹੁੰ ਕਿਹੜੀ ਖਾਂਦੇ ਜੇ? ਹੈਂ? ਸਹੁੰ ਕਿਹੜੀ ਖਾਂਦੇ ਜੇ? ਸਹੁੰ ਕਿਹੜੀ ਖਾਂਦੇ ਜੇ ਸੰਵਿਧਾਨ ਦੀ? ਯਾਰ, ਕਿਹੜੀ ਸਹੁੰ ਖਾਂਦੇ ਭਰਾਓ ਸੰਵਿਧਾਨ ਦੀ? ਆਹ ਸਹੁੰ ਖਾਂਦੇ ਜੇ, ਹੈਂ?
ਬਿਮਾਰ ਰਹਿਣਾ ਮੈਂ ਤਾਂ।
ਆਹ ਸਹੁੰ ਖਾਂਦੇ ਜੇ ਭਰਾਵੋ। ਵਾਹ ਜੀ ਵਾਹ, ਆਹ ਦੇਖ ਲਓ ਪੁਲਿਸ। ਗ੍ਰਿਫਤਾਰ ਕਰਕੇ ਪੁਲਿਸ ਲੈ ਕੇ ਜਾਂਦੀ ਹੋਈ।
ਦੇ ਦੇ ਹੁਣ ਮੇਰਾ ਭਰਾ, ਦੇ ਦੇ।
2 ਮਿੰਟ, 2 ਮਿੰਟ। ਆਹ ਦੇਖ ਲਓ ਪੁਲਿਸ ਦੀ ਧੱਕੇਸ਼ਾਹੀ, ਫੋਨ ਖੋਹਿਆ ਜਾ ਰਿਹਾ ਹੈ। ਪੁਲਿਸ ਵੱਲੋਂ ਫੋਨ ਖੋਹਿਆ ਜਾ ਰਿਹਾ ਹੈ। ਪੁਲਿਸ ਦੀ ਧੱਕੇਸ਼ਾਹੀ, ਫੋਨ ਖੋਹਿਆ ਜਾ ਰਿਹਾ ਹੈ।
ਯਾਰ, ਧੱਕਾ ਨਾ ਕਰ।
ਇੱਕ ਮਿੰਟ, ਫੋਨ। ਆਹ ਦੇਖ ਲਓ, ਆਹ ਦੇਖ ਲਓ ਪੁਲਿਸ ਦੀ ਧੱਕੇਸ਼ਾਹੀ। ਗ੍ਰਿਫਤਾਰ ਕਰਦੀ ਹੋਈ ਪੁਲਿਸ, ਪੁਲਿਸ ਗ੍ਰਿਫਤਾਰ ਕਰਦੀ ਹੋਈ।
ਕੋਈ ਬੰਦਾ ਨਹੀਂ ਭੱਜਦਾ ਸਾਡਾ, ਸਾਰੇ ਜਾਣ ਆ ਗਏ ਬੇਫਿਕਰ।
ਪੁਲਿਸ ਦੀ ਧੱਕੇਸ਼ਾਹੀ ਤੁਸੀਂ ਦੇਖ ਸਕਦੇ ਹੋ। ਪੁਲਿਸ ਗ੍ਰਿਫਤਾਰ ਕਰਕੇ ਕਿਸਾਨਾਂ ਨੂੰ ਥਾਣੇ ਲਿਜਾਂਦੀ ਹੋਈ।
ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਪੁਲਿਸ ਦੀ ਸ਼ਰੇਆਮ ਧੱਕੇਸ਼ਾਹੀ, ਇੱਥੋਂ ਪਤਾ ਲੱਗਦਾ ਹੈ ਹਲਕਾ ਵਿਧਾਇਕ ਲਾਡੀ ਢੋਸ ਦੀ ਗੁੰਡਾਗਰਦੀ ਦਾ, ਪੰਜਾਬ ਸਰਕਾਰ ਦੀ ਗੁੰਡਾਗਰਦੀ ਦਾ।
ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਆ ਬੀਬੀਆਂ ਨੂੰ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਵੀ ਮਾਈਨਿੰਗ ਵਿਭਾਗ ਵਾਲਿਆਂ ਨਾਲ ਗੱਲਬਾਤ ਕਰੋ ਰੇਲਵੇ ਟਰੈਕ ਪਰ। ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਚੜ੍ਹ ਆਇਆ ਇੱਥੇ ਮੌਕੇ ਤੇ ਮੋਗਾ ਜ਼ਿਲ੍ਹਾ ਮੋਗਾ ਰੇਲਵੇ ਟਰੈਕ ਤੇ, ਜਿੱਥੇ ਕਿ ਨਜਾਇਜ਼ ਪਰਚੇ ਮਾਈਨਿੰਗ ਵਿਭਾਗ ਦੇ ਐਸਡੀਓ ਵੱਲੋਂ ਕੀਤੇ ਗਏ। ਇੱਥੋਂ ਤੱਕਰ ਕਿ ਸਰਕਾਰ ਦੀ ਸ਼ਹਿ ਦੇਖ ਲਓ ਤੇ ਸਰਕਾਰ ਵੱਲੋਂ ਇੱਥੇ ਧੱਕਾ ਇੰਨਾ ਜ਼ਿਆਦਾ ਪੰਜਾਬ ਦੇ ਲੋਕਾਂ ਨਾਲ ਕੀਤਾ ਜਾ ਰਿਹਾ ਹੈ ਵੀ ਜਿਸਕਾ ਖੇਤ ਉਸੀ ਕੀ ਰੇਤ, ਸਭ ਝੂਠ।
ਬਹਿ ਜਾਓ ਮੇਰੇ ਵੀਰੋ, ਕਿਸਾਨ ਭਰਾਓ, ਜਿਹੜੇ ਧਰਨੇ ਦੇ ਵਿੱਚ ਆਏ ਜੇ, ਜਿਹੜੇ ਆਪਦੇ ਹੱਕ ਲੈਣ ਆਏ ਜੇ, ਉਹ ਇਮਾਨਦਾਰੀ ਨਾਲ ਬਹਿ ਜਾਓ। ਵੇਖੋ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਪੁਲਿਸ ਪ੍ਰਸ਼ਾਸਨ ਪੱਤਰਕਾਰਾਂ ਨੂੰ ਵੀ ਦਬਾਅ ਪਾ ਰਿਹਾ ਹੈ। ਹਾਂ, ਦੇਖ ਲਓ, ਪੁਲਿਸ ਪ੍ਰਸ਼ਾਸਨ ਪੱਤਰਕਾਰਾਂ ਨੂੰ ਵੀ ਦਬਾਅ ਪਾ ਰਿਹਾ। ਇੰਨੀ ਇੰਨੀ ਦਹਿਸ਼ਤ ਸਰਕਾਰ ਵੱਲੋਂ ਇੰਨੀ ਦਹਿਸ਼ਤ ਫੈਲਾਈ ਜਾ ਰਹੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਨਾਲ ਦੀ ਨਾਲ ਸ਼ੇਅਰ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਸਰਕਾਰ ਦਾ ਪਤਾ ਲੱਗ ਸਕੇ।
ਨਹੀਂ ਕਿਸੇ ਬੰਨੇ ਕੋਈ ਸਾਡਾ ਮਸਲਾ ਹੱਲ ਹੋਇਆ ਤੇ ਇੱਥੇ ਜੀ ਸਾਨੂੰ ਫਿਰ ਇੱਥੇ ਹੁਣ ਟ੍ਰੇਨ ਤੇ ਆਉਣਾ ਪਿਆ। ਇਹ ਤਾਂ ਕਰਕੇ ਆ ਵੀ ਭਾਈ ਸਾਡੇ ਉਹਨਾਂ ਦੇ ਸਾਧਨ ਉਹਨਾਂ ਨੂੰ ਵਾਪਸ ਕਰੋ ਆਪਦੇ। ਪੰਜ ਤੇ ਇੱਕ ਪਰਚਾ ਹੋਇਆ ਤੇ ਅਗਲਾ ਚੱਕ ਭਵਾਨੀ ਤੇ
ਧਰਮਕੋਟ।
ਆਓ ਦੂਜੇ ਬੰਨੇ ਜਿਹੜੇ ਉਹਨਾਂ ਦੇ ਠੇਕੇਦਾਰਾਂ ਦੇ ਚੱਲਦੇ ਆ ਨਾ, ਉੱਥੇ ਪੰਜ ਪੌਕਲੇਨਾਂ ਖੜੀਆਂ, ਉੱਥੇ ਉਹਨਾਂ ਦੇ ਚੱਲੀ ਜਾਂਦੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ।
ਆਮ ਲੋਕ ਪਰੇਸ਼ਾਨ ਹੋ ਰਹੇ ਨੇ ਤੁਹਾਡੇ
ਤੇ ਸਿਰਫ ਇੱਥੇ ਆ।
ਵੱਡੀ ਗਿਣਤੀ ਵਿੱਚ ਪੁਲਿਸ ਪ੍ਰਸ਼ਾਸਨ ਆਇਆ ਚੜ੍ਹ ਕੇ।
ਨਹੀਂ, ਆਮ ਲੋਕ ਤਾਂ ਅਸੀਂ ਤਾਂ ਕਹਿੰਦੇ ਸਾਡਾ ਮਸਲਾ ਇਦਾਂ ਆਉਂਦੇ ਨੇ ਇਸ
ਦੇਖ ਲਓ, ਇੱਥੇ ਤੁਸੀਂ ਦੇਖ ਸਕਦੇ ਜੇ ਕਿਸਾਨ ਵੀਰੋ, ਪੰਜਾਬ ਦੇ ਨੌਜਵਾਨੋ, ਵੀ ਸਰਕਾਰ ਕਿਹੜੀਆਂ ਗੱਲਾਂ ਤੇ ਆ ਚੁੱਕੀ ਹੈ ਵੀ ਆਪਣੀ ਆਵਾਜ਼ ਚੱਕਣ ਵਾਲਿਆਂ ਨੂੰ ਵੀ ਦਬਾਇਆ ਜਾ ਰਿਹਾ, ਆਪਣੀ ਆਵਾਜ਼ ਨੂੰ ਵੀ ਦਬਾਇਆ ਜਾ ਰਿਹਾ ਹੈ। ਸੋ ਮੀਡੀਆ ਨੂੰ ਦਬਕੇ ਮਾਰੇ ਜਾ ਰਹੇ ਨੇ ਵੀ ਇੱਥੇ ਬਾਈਟ ਨਾ ਕਰੋ।
ਸਾਧਨ ਅੰਦਰ ਆ ਤੇ ਫਿਰ ਅਸੀਂ ਕਦੋਂ ਆਈਏ ਤੇ ਕਦੋਂ ਆਪਦੀਆਂ ਜ਼ਮੀਨਾਂ ਵਾਹੁਣਗੇ, ਕਦੋਂ ਬੀਜਣਗੇ, ਕਦੋਂ ਬਿਜਾਈ ਕਰਨਗੇ? ਹਾਂ, ਉਹ ਵੇਹਦੇ ਹੁਣ ਪ੍ਰਸ਼ਾਸਨ ਕੀ ਹੱਲ ਕੱਢਦਾ। ਇਹਨਾਂ ਨੂੰ ਤਾਂ ਹੈਗੇ ਵੀ ਜਾਂ ਫਿਰ ਸਾਨੂੰ ਕੁੱਟ-ਕੁੱਟ ਕੇ ਠਾਲੋ, ਫਿਰ ਲੈ ਜਾਓ, ਤੇ ਨਹੀਂ ਤੇ ਫਿਰ ਅਸੀਂ ਬੈਠੇ ਆ, ਜਾਂ ਫਿਰ ਸਾਡਾ ਹੱਲ ਕੱਢ ਦਿਓ। ਇਹੀ ਹੈ ਸਾਡਾ।
ਉਧਰ ਆ ਜਾਓ ਬੈਕ ਬਾਈ ਆ ਚੱਕੀ ਯਾਰ।
ਆ ਚਲਾਓ।
ਆਵੇ ਆਵੇ। ਹੈਲੋ, ਆਹ ਦੇਖੋ, ਆ ਜਾਓ ਯਾਰ ਇੱਥੇ ਕਿੱਥੇ ਜੇ ਆਵੇ।
ਕਿਸਾਨ ਭਰਾਵੋ, ਆ ਜਾਓ ਇੱਧਰ, ਆਇਆ ਇੱਥੇ ਆ ਕੇ ਬਹਿ ਜਾਓ, ਮੇਰੇ ਵੱਲ ਨੂੰ ਕੰਨ ਕਰ ਲਓ, ਇੱਧਰ ਨੂੰ ਧਿਆਨ ਕਰੋ ਮੇਰੇ ਵੱਲ ਨੂੰ, ਉਧਰ ਨਾ ਵੇਖੋ, ਉਧਰ ਨਾ ਵੇਖੋ, ਉਧਰ ਮੈਂ ਵੇਖਦਾ ਪਿਆ ਵਾਂ ਤੇ ਤੁਸੀਂ ਸਾਰੇ ਇੱਧਰ ਨੂੰ ਵੇਖੋ ਮੇਰੇ ਵੱਲ ਨੂੰ।
ਹੈਲੋ, ਰੇਲਵੇ ਟਰੈਕ ਰੋਕਤਾ,
ਔਰ ਸਾਡੀ ਪ੍ਰਸ਼ਾਸਨ ਨੂੰ ਚੇਤਾਵਨੀ ਆ
ਪੁਲਿਸ ਪ੍ਰਸ਼ਾਸਨ ਚੜ੍ਹ ਆਇਆ, ਰੇਲਵੇ ਟਰੈਕ ਰੋਕਿਆ ਹੋਇਆ
ਵੀ ਤੁਸੀਂ ਜਿਹੜਾ ਜ਼ੋਰ ਲਾਉਣਾ ਵਾ, ਤੁਸੀਂ ਆਪਦਾ ਲਾ ਲਓ। ਆਹ ਜਿਹੜੀਆਂ ਵਰਦੀਆਂ ਪਾਈਆਂ ਹੋਈਆਂ ਨੇ ਤੁਸੀਂ, ਇਹ ਸਾਨੂੰ ਡਰਾਉਣ ਵਾਸਤੇ ਨਹੀਂ ਪਾਈਆਂ।
ਆ। ਮੋਗਾ ਰੇਲਵੇ ਟਰੈਕ ਤੇ ਯਾਰ, ਮੋਗਾ ਰੇਲਵੇ ਸਟੇਸ਼ਨ ਕਿੱਡਾ ਕੁ ਆ?
ਇਹ ਜਿਹੜੀ ਵਰਦੀ ਆ, ਇਹ ਜਦੋਂ ਦਿਸ ਪਵੇ ਸਾਨੂੰ ਹੌਸਲਾ ਹੋਣਾ ਚਾਹੀਦਾ ਵਾ, ਸਾਡੇ ਰਾਖੇ ਆ ਗਏ ਆ, ਸਾਡੀ ਹਿਫਾਜ਼ਤ ਵਾਸਤੇ ਆ ਗਏ ਆ।
ਐਵੇਂ ਤੁਸੀਂ ਤਾਂ ਸ਼ਾਮ ਨੂੰ ਯਾਰ ਹੁਣ ਪਹੁੰਚੇ ਜੇ, ਟਾਈਮ ਤਾਂ 11 ਵਜੇ ਦਾ ਸੀ।
ਇਸ ਗੱਲ ਨੂੰ ਇਹਨਾਂ ਨੂੰ ਵਰਦੀਆਂ ਮਿਲੀਆਂ ਹੋਈਆਂ ਨੇ, ਇਹ ਵਰਦੀਆਂ ਤੁਹਾਡੇ ਟੈਕਸਾਂ ਦੇ ਵਿੱਚੋਂ ਆਈਆਂ ਮੇਰੇ ਵੀਰੋ।
ਆਵੇ ਉੱਥੇ ਅਸੀਂ ਨਹੀਂ ਸਾਡੀ ਸੁਣਵਾਈ ਹੋਈ ਤੇ ਅਸੀਂ ਰੇਲਵੇ ਟਰੈਕ ਤੇ ਆ ਕੇ ਤੁਹਾਨੂੰ ਡੀਕ ਡੀਕ 3 ਵਜੇ ਇੱਧਰ ਆਏ ਆ।
ਆ ਜਿਹੜੇ ਆ, ਇਹ ਕੋਈ ਟਾਲੇ ਬਿਰਲੇ ਦੇ ਮੁੰਡੇ ਨਹੀਂ ਹੈਗੇ, ਇਹ ਕੋਈ ਬਾਣੀ ਡਾਣੀ ਦੇ ਨਹੀਂ ਹੈਗੇ, ਇਹ ਸਾਡਾ ਆਪਣੇ ਘਰਾਂ ਦੇ ਵਿੱਚੋਂ ਹੀ, ਆਪਣੇ ਪੀੜਤ ਘਰਾਂ ਦੇ ਵਿੱਚੋਂ ਹੀ ਇਹ ਹੈਗੇ ਆ।
ਓ ਯਾਰ ਮੋਗਾ ਰੇਲਵੇ ਟਰੈਕ ਦੇ ਉੱਤੇ ਬੈਠੇ ਹੋਏ ਆ।
ਇਹ ਪਾਪੀ ਪੇਟ ਦਾ ਸਵਾਲ ਆਪਦੀ ਤਨਖਾਹ ਵਾਸਤੇ ਨੌਕਰੀ ਕਰਨ ਦਾ, ਇਹਨਾਂ ਨਾਲ ਸਾਡਾ ਕੋਈ ਗਿਲਾ ਨਹੀਂ ਹੈਗਾ। ਹੈ
ਆ ਇੱਧਰ ਹਰਜਿੰਦਰ ਆਈਏ ਫੜੀ।
ਐ ਕਰੋ, ਇੱਕ ਜਣਾ ਇੱਥੇ ਆਓ।
ਇਹ ਆ ਕੰਮ ਗਰਮ ਰੱਖ, ਆ ਗਰਮ ਰੱਖ, ਇੱਥੋਂ ਹੀ ਸਾਰਾ ਕੁਝ ਚੱਲਣਾ ਹੈ।
ਚੱਲ ਚੱਲ ਪਹੁੰਚੋ।
ਇੱਥੋਂ ਇਹਨਾਂ ਦਾ ਮੂੰਹ ਨਿਕਲਣਾ।
ਲੋ ਜਿੰਨੇ
ਜਿੰਨੇ ਵੀ ਮੇਰੇ ਵੀਰ ਧਰਨੇ ਵਿੱਚ ਬੈਠੇ ਨੇ, ਸਾਰੇ ਜਾਬਤੇ ਦੇ ਵਿੱਚ ਬਹਿ ਜਾਓ, ਟਿਕ ਕੇ ਬਹਿ ਜਾਓ, ਕੋਈ ਗੱਲ ਨਹੀਂ। ਪ੍ਰਸ਼ਾਸਨ ਆਇਆ, ਵੱਡੇ ਅਧਿਕਾਰੀ ਆਏ ਨੇ, ਜੇ ਕੋਈ ਗੱਲਬਾਤ ਕਰਦੇ ਨੇ, ਆਪਣੇ ਆਗੂ ਸਾਹਿਬਾਨ ਗਏ ਨੇ ਗੱਲਬਾਤ ਕਰਨ ਲਈ, ਕੋਈ ਗੱਲ ਨਹੀਂ, ਸਿੱਟਾ ਨਿਕਲੇਗਾ। ਇੱਥੇ ਭਰਾਵੋ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਹ ਨਤੀਜੇ ਨੇ। ਜਿਹੜੇ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਆ, ਉਹ ਭਰਾਵੋ ਆਮ ਘਰਾਂ ਦੇ ਕਾਕੇ ਨਹੀਂ, ਉਹ ਪੰਜਾਬ ਨੂੰ ਉਜਾੜਨ ਲਈ, ਪੰਜਾਬ ਨੂੰ ਬਰਬਾਦ ਕਰਨ ਲਈ ਪਹੁੰਚੇ ਨੇ ਇੱਥੇ। ਤੇ ਇੱਥੇ ਅਧਿਕਾਰੀਆਂ ਨੂੰ ਇੰਨੀ, ਇੱਥੇ ਪੁਲਿਸ ਅਧਿਕਾਰੀ ਸਰਕਾਰ ਦੀ ਸ਼ਹਿ ਤੇ ਮਾਫੀਆ ਨੂੰ ਬੜਾਵਾ ਦੇਣ ਲਈ। ਤੇ ਦੇਖ ਲਓ, ਸਾਰੇ ਦੇਖ ਸਕਦੇ ਮੇਰੇ ਪੱਤਰਕਾਰ ਭਰਾ ਵੀ ਵੀਡੀਓ ਸ਼ੂਟ ਕਰ ਲੈਣ ਤੇ ਕੀ ਕੁਝ ਹੋ ਰਿਹਾ।
ਆ ਦੇਖੋ, ਬੀਬੀਆਂ ਨਾਲ ਖਿੱਚ ਤੂ ਹੋ ਰਹੀ ਏ, ਬੀਬੀਆਂ ਨਾਲ ਖਿੱਚ ਤੂ, ਬੀਬੀਆਂ ਨਾਲ ਖਿੱਚ ਤੂ ਹੋ ਰਹੀ ਏ। ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਕਰਦਾ ਹੋਇਆ, ਬੀਬੀਆਂ ਨਾਲ ਖਿੱਚ ਤੂ।
ਹਾਂ, ਐਮਐਲਏ ਦਲਾਲੀ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਇੱਧਰ ਆਇਓ ਪਿੱਛੇ ਹੁਣ, ਅਸੀਂ ਇਸੇ ਖੋਲ ਦੋ ਹੈਂ।
ਆ ਸੀਸਾ ਖੋਲੀ ਉਧਰੋਂ ਅੱਗੋਂ।
ਮੇਰੇ ਵਾਲਾ ਫੋਨ ਕਿੱਥੇ ਆ?
ਹੈ?
ਮੇਰੇ ਵਾਲਾ ਫੋਨ ਤੈਨੂੰ ਲਿਆ ਸੀ ਉਦੋਂ।
ਹਾਂ ਹਾਂ, ਕਿਹਨੂੰ ਲਿਆਉਣਾ? ਪੁਲਿਸ ਪ੍ਰਸ਼ਾਸਨ ਧੱਕੇਸ਼ਾਹੀ ਕਰਦਾ ਹੋਇਆ ਗ੍ਰਿਫਤਾਰ ਕਰਕੇ ਲੈ ਕੇ ਜਾਂਦੀ ਹੋਈ। ਇੰਨੀ ਸਰਕਾਰ ਦੀ ਗੁੰਡਾਗਰਦੀ ਆ, ਦੇਖ ਲਓ ਬੀਬੀਆਂ ਨਾਲ, ਬੀਬੀਆਂ ਨਾਲ ਧੱਕੇਸ਼ਾਹੀ ਕਰਦੀ ਹੋਈ ਲੇਡੀ ਪੁਲਿਸ। ਇਹ ਇੱਧਰ ਬੰਦ ਕਰਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।